ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਅੱਜ ਆਪਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਪਹੁੰਚੇ ਹਾਂ। ਅੱਜ ਇੱਥੇ ਆਪਾਂ ਨੂੰ ਸ੍ਰੋਮਣੀ ਕੁਮੇਟੀ ਵੱਲੋਂ ਅੱਜ ਜਿਹੜਾ ਆਪਾਂ ਨੂੰ ਡੀਜ਼ਲ ਮੁਹੱਈਆ ਕਰਾਇਆ ਜਾਣਾ ਵਾ 2000 ਲੀਟਰ, ਤੇ ਆਪਾਂ ਹੁਣ ਉਹ ਡੀਜ਼ਲ ਲੈਣ ਵਾਸਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਪਹੁੰਚੇ ਹਾਂ। ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ। ਹੁਣ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਤੇ ਆਪਾਂ ਨੂੰ ਜਿਹੜਾ ਹੈਗਾ ਅੱਜ ਡੀਜ਼ਲ ਮੁਹੱਈਆ ਕਰਾਇਆ ਜਾਣਾ ਵਾ। ਸ੍ਰੋਮਣੀ ਕੁਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਹੋਣੀ ਥੋੜ੍ਹੀ ਚਿਰ ਤੱਕ ਇੱਥੇ ਪਹੁੰਚ ਰਹੇ ਆ ਡੀਜ਼ਲ ਜਿਹੜਾ ਕਿ ਆਪਾਂ ਨੂੰ ਪ੍ਰੋਵਾਈਡ ਕਰਨ ਵਾਸਤੇ। ਹੁਣ ਆਪਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ। ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਤੁਸੀਂ ਜਿਹੜੇ ਦਰਸ਼ਨ ਤੁਸੀਂ ਕਰ ਸਕਦੇ ਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਿਓ। ਹਰਜਿੰਦਰ ਸਿੰਘ ਜੀ ਧਾਮੀ ਸਾਹਿਬ।
ਬੰਨ੍ਹ ਲੱਗ ਗਈ ਆ। ਉਹ 40 ਫੁੱਟ ਉੱਚਾ ਜੀ।
ਇਹ ਇੱਥੋਂ ਵੀ ਟੁੱਟਾ ਫੇਰ?
ਨਹੀਂ ਟੁੱਟਾ, ਅੱਗੋਂ ਬਹੁਤ ਜ਼ਿਆਦਾ। ਅੱਗਿਓਂ ਟੁੱਟਾ ਜੀ। ਬੰਨ੍ਹ ਇਹੋ ਟੁੱਟਾ ਜਿਹੜਾ। ਮੇਨ ਨੁਕਸਾਨ ਅੱਗਿਓਂ ਜੋ ਟੁੱਟ ਕੇ ਫਿਰ ਲੈ ਗਿਆ ਧੱਕੇ 30-35 ਪਿੰਡ ਬਣਾ। ਉਦੋਂ ਬਾਦਲ ਸਾਹਿਬ ਵੀ ਇੱਥੇ ਆਏ ਸੀ ਜੀ, ਇਸ ਜਗ੍ਹਾ ਤੇ।
ਹੁਣ ਪਾਣੀ ਲਹਿ ਗਿਆ ਨਾ, ਹੁਣ ਤਾਂ ਬਹੁਤ ਪਾਣੀ ਤੁਰ ਗਿਆ। ਉਹਦਾ ਪਾਣੀ
ਆਹ ਤਾਂ ਦਰਿਆ ਦਾ ਬਣਿਆ ਨਹੀਂ।
ਉੱਪਰ ਜਿਹੜੇ ਗੁਰਦੁਆਰਾ ਸਾਹਿਬ 4-5 ਕਿਲੋਮੀਟਰ ਅੱਗੇ, ਜਿੱਥੇ ਬੰਨ੍ਹ ਟੁੱਟਾ ਨਾ ਜੀ, 5 ਕਿਲੋਮੀਟਰ।
ਅੱਗੇ ਆ ਜਾ।
ਸੋ ਗੱਡੀਆਂ ਸਗੋਂ ਆਉਣ ਲਿਆਉਂਦੀ ਤੂੰ।
ਮੈਂ ਤਾਂ ਕਿਹਾ ਵਿੱਚੋਂ, ਪਰ ਵਿੱਚੋਂ ਰੇਤਾ ਨਿਕਲਣੀ ਕਿੱਥੋਂ ਆ?
ਨਹੀਂ ਨਿਕਲਣੀ।
ਇੱਥੋਂ ਨਹੀਂ, ਇਹ ਬਹੁਤ ਡੂੰਘਾ। ਇਹ ਇਦਾਂ ਵਗਣਾ।
ਇਹ ਤਾਂ ਹੁਣ ਆਹ ਵਗਦਾ ਹੀ ਆ ਨਾ ਥਾਂ।
ਨਹੀਂ, ਆਮ ਤਾਂ ਫੇਰ ਸੁੱਕ ਜਾਂਦਾ ਹੋਣਾ।
ਨਹੀਂ, ਸੁੱਕਦਾ ਨਹੀਂ ਜੀ। ਨਹੀਂ, ਨਹੀਂ, ਸਿਆਲ ਵੀ ਨਹੀਂ ਸੁੱਕਦਾ ਜੀ। ਜਿਹੜੀਆਂ ਨਹਿਰਾਂ ਨਾ ਦੋਵੇਂ ਰਾਜਸਥਾਨ ਵਾਲੀਆਂ, ਉਹ ਪਾਣੀ ਇਹਦੇ ਨਾਲ ਹੀ ਜਾਂਦਾ, ਸਾਦੋ ਹੀ ਬੰਦ ਹੋ ਜਾਂਦਾ, ਇਹ ਨਹੀਂ ਬੰਦ ਹੁੰਦਾ।
ਇਹ ਬਿਆਸ ਤਾਂ ਨਹੀਂ ਚੱਲਦਾ।
ਬਿਆਸ ਆ ਨਾ ਜੀ।
ਤੇ ਜਿਹੜਾ ਆਪਾਂ ਪਿਛਲੀ ਗਏ, ਉਹ ਜਿਹੜਾ ਆਪਾਂ ਉਦਣ
ਪੁਲ ਤੇ ਗਏ ਨਾ।
ਬਾਊਪੁਰ ਵਾਲਾ ਜੀ। ਆਹੋ। ਮਤਲਬ ਉਹ ਸੁੱਕ ਜਾਂਦਾ ਜੀ, ਉਹ ਵੀ ਦਰਿਆ ਹੀ ਵਗਦਾ ਪਹਿਲਾਂ। ਉਹਦੇ ਦੋਨੇ ਪਾਸੇ ਦਰਿਆ ਜੀ, ਇੱਧਰ ਵੀ ਤੇ ਇੱਧਰ ਵੀ।
ਉਹ ਸਤਲੁਜ ਵੀ ਆ ਜਾਂਦਾ, ਇੱਧਰ ਬਿਆਸ ਆ।
ਨਹੀਂ,
ਨਹੀਂ, ਉਹ ਦੋਨੇ ਪਾਸੇ ਬਿਆਸ ਦੇ।
ਉਹ ਜਿਹੜਾ ਇੱਕ ਦਾ ਆਪਾਂ ਜਿੱਥੇ ਗਏ ਸੀ।
ਇਹ ਗ੍ਰੰਥੀ ਸਿੰਘ ਜੀ ਨੇ ਅਰਦਾਸ ਕੀਤੀ ਸੀ।
ਉਹ ਤੁਹਾਨੂੰ ਲੱਖ ਰੁਪਈਆ ਹੋਰ ਗੁਰਦੁਆਰੇ, ਉਹ ਤੁਸੀਂ ਆਲੇ ਦੁਆਲੇ, ਉਹਦਾ ਆਪਣੇ ਆਲੇ ਦੁਆਲੇ ਲਾ ਲਿਓ।
ਲਾਲੀ ਫੋਟੋ।
ਹਾਂਜੀ, ਇੱਕ ਮੇਰਾ ਗੁਰਦੁਆਰਾ ਹੋਰ ਵੀ ਸੀ।
ਉਹਦੇ ਪਿੱਛੇ।
ਨਹੀਂ, ਉਹ ਸਾਹਮਣੇ ਨਹੀਂ, ਇੱਧਰ ਖੱਬੇ ਪਾਸੇ ਆ।
ਜਥੇਦਾਰ ਸਾਹਿਬ, ਇੱਕ ਮਿੰਟ। ਸਰਪੰਚ ਸਾਹਿਬ, ਅੱਗੇ ਆਓ। ਨਾਲ ਆ ਜਾਓ, ਨਾਲ।
ਨਹੀਂ ਤਾਂ ਆਪਣੇ ਬੰਨ੍ਹ ਲੱਗਦਾ ਕੋਈ?
ਇਹਨਾਂ ਦੇ ਜ਼ਿਆਦਾ ਬੰਨ੍ਹ ਲੱਗਣਾ ਜੀ।
ਇਹ ਸਾਡੇ ਤਾਂ ਬਹੁਤ ਜ਼ਿਆਦਾ ਜੀ, ਸਾਡੇ ਤਾਂ 32 ਕਿਲੋਮੀਟਰ ਟੋਟਲ।
ਚਲੋ ਜਦੋਂ ਸ਼ੁਰੂ ਹੁੰਦਾ ਫਿਰ ਦੱਸੋ, ਉਦੋਂ ਕੋਈ
ਸ਼ੁਰੂ ਕੀਤਾ ਜੀ ਇਹਨਾਂ।
ਕੀਤਾ ਪਿਆ ਸ਼ੁਰੂ ਜੀ।
ਕੋਈ ਉਹ ਹਲੇ ਤੁਸੀਂ ਵੀ ਉੱਥੇ ਆਏ ਤੇ ਮੈਂ ਤਾਂ ਜਿੰਨਾ ਇਹਨਾਂ ਨੇ ਕਿਹਾ ਕਰ ਦੇਣਾ।
ਕਾਦਰ ਬਖਸ਼ ਦਾ ਅਸੀਂ ਮਤਲਬ ਕੋਈ ਤੋੜ ਜਿਹੜਾ ਪੂਰ ਚੁੱਕਿਆ ਤੇ ਦੂਜਾ ਤਾਂ ਬਹੁਤ ਸਾਡਾ ਵੱਡਾ ਜੀ ਪ੍ਰੋਜੈਕਟ ਹੈ। ਉਸ ਨੂੰ ਦਰਿਆ ਨੇ ਮੁਹਾਨ ਹੀ ਸਾਡੇ ਏਰੀਏ ਨੂੰ ਕਰ ਲਿਆ ਤੇ ਸਾਡੀਆਂ ਤਾਂ ਐਪਲੀਕੇਸ਼ਨ ਇਹਨਾਂ ਦੇ ਨਾਲ ਦੀਆਂ ਗਈਆਂ ਨੇ। ਹਾਂ। ਪਹਿਲਾਂ ਵੀ ਐਪਲੀਕੇਸ਼ਨ ਅਸੀਂ 20 ਲੱਖ ਰੁਪਏ ਦੀ ਐਸਟੀਮੇਟ ਐਪਲੀਕੇਸ਼ਨ ਦਿੱਤੀ ਸੀ ਤੇ ਹੁਣ ਵੀ ਜਿਹੜਾ ਬੀਬੀ ਰੂਹੀ ਜੀ ਨਾਲ ਵੀ ਹੁੰਦਾ ਸੀ, ਉਹ ਵੀ ਮਾਮਾ ਜੀ ਹੁਣਾਂ ਨਾਲ ਵੀ ਹੁੰਦੀ ਸੀ ਦੀ ਗੱਲ ਵੀ ਸਾਨੂੰ ਸੇਵ ਦਾ।
ਤੁਹਾਡੀ ਆਪਣੀ ਬੀਬੀ ਰੂਹੀ ਕੋਲ ਆ ਨਾ?
ਹਾਂਜੀ।
ਐਪਲੀਕੇਸ਼ਨ ਤੁਹਾਡੀ?
ਉਹਨਾਂ ਨੂੰ ਉਹਨਾਂ ਕੋਲੇ ਆ ਜੀ।
ਚਲੋ ਆਪਾਂ ਉੱਥੇ
ਸਭ ਤੋਂ ਪਹਿਲਾਂ ਦੀ ਐਪਲੀਕੇਸ਼ਨ ਸਾਡੀ।
ਦੇ ਦਿਓ।
ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਸੀ।
ਸਾਰੀਆਂ ਪੰਚਾਇਤਾਂ ਨੂੰ।
ਤੁਸੀਂ ਦੇ ਦਿਓ ਲਿਖ ਕੇ, ਕੋਈ ਨਹੀਂ, ਤੇ ਕਰ ਦਿੰਦੇ ਤੁਹਾਡਾ ਵੀ। ਤੁਹਾਡਾ ਅੱਜ ਅਸੀਂ 38,000 ਲੀਟਰ ਦਿੱਤਾ।
ਪ੍ਰਧਾਨ ਜੀ ਦੀ ਬਾਈਟ ਕਰ ਲਓ ਕਰਨੀ।
20,000
ਬਾਈਟ ਕਰ ਲਾ।
ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਆਪਾਂ ਖੜੇ ਆਂ, ਇਹ ਆਹਲੀ ਕਲਾਂ ਦਾ ਬੰਨ੍ਹ ਆ ਜਿਹੜਾ ਮੋਹਰੇ ਲਾ ਕੇ ਤੇ ਜਿਹੜਾ ਗਾਹਾਂ ਜਾ ਕੇ 4-5 ਕਿਲੋਮੀਟਰ ਤੋਂ ਟੁੱਟਾ। ਤੇ ਜਿੱਦਣ ਮੈਂ ਉਦਣ ਆਇਆ ਸੀ, ਉਦਣ ਇਹ ਸਾਰੀ ਜ਼ਮੀਨ ਜਿਹੜੀ ਇੱਕ ਸਮੁੰਦਰ ਦੀ ਨਿਆਈਂ ਦਿਖਦੀ ਸੀਗੀ। ਸੋ ਅੱਜ ਅਸੀਂ ਸਾਰੇ ਇਕੱਤਰ ਹੋ ਕੇ ਆ ਦੇਖਦੇ ਤੁਸੀਂ ਪਿੱਛੇ ਟਰਾਲੀਆਂ, ਲੋਕ ਪਿੰਡਾਂ ਚੋਂ, ਜ਼ਿਲ੍ਹਿਆਂ ਚੋਂ, ਪੰਜਾਬ ਦੇ ਵੱਖ-ਵੱਖ ਸਥਾਨਾਂ ਤੋਂ ਇੱਥੇ ਆਉਂਦੇ ਆ। ਤੇ ਇਹ ਬੰਨ੍ਹ ਦਾ ਜਿਹੜਾ ਕਾਰਜ ਆ, ਇਹ 13-14 ਕਿਲੋਮੀਟਰ ਲੰਬਾ। ਸੋ ਇਹਦੇ ਲਈ ਅੱਜ 20,000 ਲੀਟਰ ਜਿਹੜਾ ਉਹ ਡੀਜ਼ਲ ਦਿੱਤਾ ਗਿਆ। ਤੇ ਬਾਕੀ ਇਹਨਾਂ ਦੇ ਨਾਲ ਆ ਅਸੀਂ, ਆਹ ਜ਼ਮੀਨਾਂ ਵੀ ਮੈਂ ਦੇਖ ਰਿਹਾ, ਇੰਨਾ ਕੁ ਚੰਗਾ ਹੋਇਆ ਪਿਆ, ਕੁਛ ਬੰਨ੍ਹ ਦੇ ਨਾਲ ਨਾਲ ਦੀਆਂ ਤਾਂ ਬਚੀਆਂ ਆ, ਬਾਕੀ ਜਿਹੜੀਆਂ ਸਾਰੀਆਂ ਹਲੇ ਮੇਰੇ ਖਿਆਲ ਪਣਾ ਇੰਨਾ ਪੈ ਗਿਆ ਤੇ ਕੁਛ ਆਪਣੇ ਸੇਮ ਪੈ ਗਏ, ਥੋੜ੍ਹਾ ਸਮਾਂ ਲੱਗੂਗਾ। ਉਹਦੇ ਲਈ ਵੀ ਬੀਆਂ ਆਦਿ ਦਾ ਸਾਰਾ ਪ੍ਰਬੰਧ ਕਰਾਂਗੇ। ਪਰ ਮੇਨ ਤੌਰ ਦੇ ਉੱਤੇ ਸਾਰਿਆਂ ਹਲਕਿਆਂ ਨਾਲੋਂ ਇਹ ਜਿਹੜਾ ਹਲਕਾ ਸੁਲਤਾਨਪੁਰ ਦਾ, ਇਹ ਜ਼ਿਆਦਾ ਪ੍ਰਭਾਵਿਤ ਹੋਇਆ। ਤੇ ਅੱਜ ਅਸੀਂ ਇਹ ਸਾਰੇ ਸਮੁੱਚੇ ਬੰਨ੍ਹ ਲਈ ਵੱਖ-ਵੱਖ ਫੇਸਾਂ 'ਚ ਜਿਹੜਾ ਕਾਰਜ ਚੱਲ ਰਿਹਾ, ਉਹਦੇ ਲਈ ਅਸੀਂ ਅੱਜ 38,000 ਲੀਟਰ ਜਿਹੜਾ ਡੀਜ਼ਲ ਆ, ਇਹਨਾਂ ਸਾਰਿਆਂ ਨੂੰ ਦਿੱਤਾ। ਤੇ ਇੱਕ ਆ ਸਾਡੇ ਵੀਰ
ਕੁਲਦੀਪ ਸਿੰਘ।
ਕੁਲਦੀਪ ਸਿੰਘ ਕਿਹੜੇ ਤੋਂ?
ਸਾਂਗਰਾ ਤੋਂ। ਮੰਡ ਸਾਂਗਰਾ।
ਸਾਂਗੜੇ ਤੋਂ। ਇਹ ਉਦੋਂ ਅਸੀਂ ਗਏ ਵੀ ਸੀ ਉੱਥੇ, ਤੇ ਇਹਨਾਂ ਨੂੰ ਵੀ ਆਈਆਈ ਵੀ ਕੰਸੀਡਰ ਕਰਕੇ ਇਹਨਾਂ ਦੇ ਵੀ ਜਿਹੜਾ ਬਣਦਾ ਹਿੱਸਾ ਜਿਹੜਾ ਇਹਨਾਂ ਨੂੰ ਵੀ ਦਿੱਤਾ ਜਾਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਮਾਇਆ ਸਾਰੀ ਗੁਰੂ ਕੇ ਸਿੱਖਾਂ ਦੀ ਆ, ਜਿਹੜਾ ਦਸਵੰਧ ਆ। ਤੇ ਇਹ ਆਹ ਸਮਾਂ ਜਿਹੜਾ ਆ ਹੁਣ, ਇਹ ਲੋਕਾਂ ਦੇ ਨਾਲ ਖੜੇ ਹੋਣ ਦਾ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਸਿਧਾਂਤ ਵੀ ਇਹੋ ਬਖਸ਼ਿਸ਼ ਕੀਤਾ ਸੀ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਭਾਵੇਂ ਇਹ ਖਾਂਦੇ ਪੀਂਦੇ ਆ ਸਾਰੇ ਹੀ, ਪਰ ਆਹ ਜਿਹੜੇ ਕਾਰਜ ਹੜ੍ਹ ਆਪਣੇ ਬੰਨ੍ਹਾਂ ਦੇ ਆ, ਇਹ ਬਹੁਤ ਵੱਡੇ ਆ। ਤੇ ਆਹ ਤੁਸੀਂ ਦੇਖ ਰਹੇ ਆ ਪਿੱਛੇ ਤੋੜ ਤੱਕ ਮੋਹਰੇ ਤਰਨ ਤਾਰਨ ਸ਼ੁਰੂ ਹੋ ਜਾਂਦਾ। ਤੇ ਇੱਥੇ ਹਰ ਸਾਲ ਹੀ ਗੁਰੂ ਸਾਹਿਬ ਦੀ ਕਿਰਪਾ ਤਾਂ ਨਹੀਂ ਨੁਕਸਾਨ ਹੁੰਦਾ, ਪਰ ਇਸ ਸਾਲ ਸਰਕਾਰ ਦੀ ਨਲਾਇਕੀ ਕਰਕੇ ਪਾਣੀ ਸਮੇਂ ਸਿਰ ਨਾ ਛੱਡਣ ਕਰਕੇ ਵੱਡਾ ਨੁਕਸਾਨ ਹੋ ਗਿਆ। ਸੋ ਇਹਨਾਂ ਦੇ ਨਾਲ ਵੀ ਆ, ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਵੀ ਕਰੀਏ ਕਿ ਗੁਰੂ ਸਾਹਿਬ ਇਹਨਾਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਤੇ ਅਗਾਂਹ ਇਦਾਂ ਦਾ ਕੋਈ ਸਮਾਂ ਨਾ ਦੇਖਣਾ ਪਵੇ, ਇਹਦੇ ਲਈ ਵੀ ਅਰਦਾਸ ਕਰਦੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਵੀ ਜਿੰਨੇ ਵੀ ਇਹ ਹੈਗੇ ਬੰਨ੍ਹ ਦਾ ਕਾਰਜ ਜਿਹੜਾ ਇਹ ਪ੍ਰਾਇਓਰਟੀ ਦੇ ਉੱਤੇ, ਉਦੋਂ ਬਾਅਦ ਫਿਰ ਫਸਲਾਂ ਦਾ ਤੇ ਬੀਆਂ ਦਾ ਉਹ ਵੀ ਕਾਰਜ ਜਿਹੜਾ ਉਹ ਜ਼ਰੂਰ ਕਰਾਂਗੇ। ਤੇ ਆਹ ਜਿਹੜੇ ਵੀਰ ਕੁਲਦੀਪ ਸੋਹਣੀ ਆਏ ਆ, ਇਹਨਾਂ ਦਾ ਵੀ ਕੋਈ ਨਹੀਂ, ਤੁਸੀਂ ਐਪਲੀਕੇਸ਼ਨ ਦੇ ਦਿਓ ਤੇ ਇਹਨਾਂ ਦਾ ਵੀ ਬੈਠ ਕੇ ਅਸੀਂ ਹੱਲ ਕੱਢਦੇ ਹਾਂ ਜ਼ਰੂਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪ੍ਰਧਾਨ ਸਾਹਿਬ ਖੁਦ ਤੇਲ ਆਪ ਡਰਮਾਂ ਵਿੱਚ ਪਾਉਂਦੇ ਹੋਏ ਹਰਜਿੰਦਰ ਸਿੰਘ ਧਾਮੀ।
ਅਸੀਂ ਕੋਟਨ ਕੋਟਾਨ ਆਪ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਦਾ ਹੀ ਸ਼੍ਰੋਮਣੀ ਕਮੇਟੀ ਜਿਹੜੀ ਆ ਸਾਡੇ ਨਾਲ ਖੜੋਂਦੀ ਆ।
ਆ ਇਹਨਾਂ ਦੀ ਬਾਈਟ ਲੈ ਲਓ ਹੁਣ, ਮੈਂ ਤਾਂ ਲੈ ਹਟਿਆ। ਤੁਸੀਂ ਆਇਓ, ਤੁਸੀਂ ਆਏ ਖੜੇ।
ਬੜੀ ਵੱਡੀ ਸੇਵਾ ਡੀਜ਼ਲ ਦੀ ਤੇ ਲੰਗਰ ਦੀ ਹਮੇਸ਼ਾ ਹੀ ਸਾਡੇ ਨਾਲ ਖੜ੍ਹਦੇ ਰਹੇ ਆ। ਇਸੇ ਤਰ੍ਹਾਂ ਹੀ 2025 ਚ ਸਾਨੂੰ ਬਹੁਤ ਵੱਡੀ ਤੇਲ ਦੀ ਇਮਦਾਦ, ਅਸੀਂ ਗਿਣਤੀ ਮਿਣਤੀ ਨਹੀਂ ਕੋਈ ਦੱਸ ਸਕਦੇ ਕਿ ਕਿੰਨੀ ਕੁ ਸਾਨੂੰ ਇਮਦਾਦ ਦਿੱਤੀ ਜਾ ਰਹੀ ਆ। 20,000 ਲੀਟਰ ਅਸੀਂ ਆਖਿਆ ਸੀ ਤੇ 20 ਤੋਂ ਵੀ ਵੱਧ, ਜੋ ਜਿੰਨਾ ਤੁਸੀਂ ਕਹੋ ਉਦੋਂ ਵੀ ਵੱਧ ਕਰ ਦਿਆਂਗੇ। ਧਾਮੀ ਪ੍ਰਧਾਨ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੇ ਉਹਨਾਂ ਦੀ ਸਮੁੱਚੀ ਟੀਮ, ਜਿੰਨੇ ਵੀ ਸਾਡੇ ਮੈਂਬਰ ਸਹਿਬਾਨ ਆ, ਬੀਬੀ ਗੁਰਪ੍ਰੀਤ ਰੋਹੀ, ਜਰਨੈਲ ਸਿੰਘ ਜੀ ਡੋਗਰਾਂਵਾਲਾ, ਗੁਰਮੀਤ ਸਿੰਘ ਜੀ ਬੂ, ਜਨਰਲ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ, ਅਵਤਾਰ ਸਿੰਘ ਜੀ ਮੈਨੇਜਰ, ਸਾਰੀ ਸਮੁੱਚੀ ਟੀਮ ਦਾ, ਜਿੰਨੇ ਵੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੰਨ੍ਹ ਤੇ ਸੇਵਾ ਲੈ ਕੇ ਅੱਜ ਵੀਰ ਹੋਣੀ ਪਹੁੰਚੇ ਮਿੱਟੀ ਦੀ ਜਲੰਧਰ ਤੋਂ। ਮਸ਼ੀਨਾਂ ਲੱਗੀਆਂ ਵਾ, ਤੁਸੀਂ ਦੇਖ ਸਕਦੇ ਹੋ। ਤੇ ਤੰਬੂ ਲਾਉਣ ਦੀ ਸੇਵਾ ਜਿਹੜੀ ਆਪਾਂ ਕਰਦੇ ਆ, ਮਸ਼ੀਨ ਦੇ ਬੂੰਦ ਤੇ ਬਹਿ ਗਏ ਤੇ ਤੰਬੂ ਜਿਹੜਾ ਆਪਾਂ ਤੇ ਅੱਜ ਲਾਉਂਦੇ ਆ। ਉਹ ਰੁਕ ਜਾ, ਰੁਕ ਜਾ। ਤੰਬੂ ਲਾਉਂਦੇ ਆ।
ਓ ਸੇਵਕਾ, ਓ ਰੱਸੀਆਂ ਨੀ ਫੜਾਉਂਦੇ ਯਾਰ, ਰੱਸੀਆਂ ਫੜਾ। ਉਹਨੂੰ ਬੰਨ੍ਹ ਦੇ ਯਾਰ ਗੁੱਟ ਨੂੰ।
ਹਾਂ, ਮੈਂ ਬੰਨ੍ਹਦਾ ਹੋਇਆ। ਐਨੂੰ ਜਾਣ ਡੇ, ਐਨੂੰ।
ਅੱਜ ਵੀਰ ਟਰਾਲੀਆਂ ਲੈ ਕੇ ਆਏ ਆ ਬਹੁਤ ਦੂਰੋਂ, ਬੜਾ ਵੀਰਾਂ ਨੇ ਸਹਿਯੋਗ। ਲਾਹ ਦੋ ਪੁੱਤ, ਲਾਹ ਦੋ ਵਿੱਚੋਂ, ਲਾਹ ਦੋ ਸਾਰੇ।
ਹੁਣ ਆਪਾਂ ਜਾਂਦੇ ਆਂ ਦਰਿਆ ਦੇ ਮਸ਼ੀਨਾਂ ਕੋਲੇ ਗੱਫਾ ਪਾਣੀ ਲੈ ਕੇ। ਆਪਣੇ ਉੱਥੇ ਵੀਰ, ਆਪਣੇ ਜਿਹੜੇ ਸੇਵਾਦਾਰ ਆਪਣੇ ਨਾਲ ਉੱਥੇ ਮੁੰਡੇ ਉੱਥੇ ਹੀ ਆ। ਬਾਕੀ ਆਪਾਂ ਗੱਫਾ ਪਾਣੀ ਲੈਣ ਆਏ ਆਪਣੇ ਪਿੰਡੋਂ। ਹੁਣ ਪ੍ਰਸ਼ਾਦਾ ਪਾਣੀ ਲੈ ਕੇ ਤੇ ਆਪਾਂ ਵਾਪਸ ਫੇਰ ਜਾਂਦੇ ਉਹਨਾਂ ਕੋਲੇ। ਅੱਜ ਰਾਤ ਜਿਹੜਾ ਆਪਾਂ ਉੱਥੇ ਰਵਾਂਗੇ, ਸਾਰੀ ਰਾਤ ਮਸ਼ੀਨਾਂ ਚਲਾਵਾਂਗੇ, ਕਿਉਂਕਿ ਜਿਹੜਾ ਕੰਮ ਆ ਨਿਬੜਨ ਵਾਲਾ ਬਣੇ। ਹੁਣ ਆਪਾਂ ਜਾ ਰਹੇ ਆਂ ਉੱਥੇ, ਬਾਕੀ ਤੁਹਾਨੂੰ ਆਪਾਂ ਉੱਥੇ ਜਾ ਕੇ ਮਿਲਦੇ ਆਂ ਦੁਬਾਰਾ।
ਮੇਰੇ ਕੋਲ 2 ਵਜੇ ਤੱਕ ਤੇ ਚਲਾਓ, 2 ਵਜੇ ਤੱਕ ਹੋਊਗਾ ਨਾ ਮੱਝਾਂ ਨੇ।
ਰਾਤ ਦੇ ਵੱਜ ਗਏ 11। ਹੁਣ ਮੁੰਡੇ ਮਸ਼ੀਨ ਦੇ ਜਿਹੜਾ ਲੱਗਾ ਪਾਸਾ ਜਿਹਾ ਟਰਾਲੀਆਂ ਖਾਲੀ ਕਰਨ ਵਾਲਾ ਤੇ ਉਹ ਲਾਹੁੰਦੇ ਆ। ਗੁਰਸੇਵਕ ਸਿੰਘ ਤੇ ਆਪਣਾ ਸਤਨਾਮ ਸਿੰਘ ਸੰਧੂ।
ਲੱਗੇ ਉੱਠ, ਉੱਤੇ ਉੱਠ ਕੇ ਲਾਏ ਉਹਨੇ। ਨਾਟ ਖੋਲ੍ਹ ਕੇ ਦਓ ਮੈਨੂੰ।
ਰਾਤ ਦਾ ਟਾਈਮ ਹੋ ਗਿਆ ਵਾ।
ਉਹ ਸਿੰਘ ਬੈਠੇ।
ਟਾਈਮ ਦੱਸ ਦੇ ਕਿੰਨਾ ਹੋ ਗਿਆ ਨਾਲ, 12 ਵੱਜ ਕੇ ਕਿੰਨੇ ਹੋ ਗਿਆ?
ਦਿਨ ਚੜ੍ਹ ਗਿਆ ਹਿਸਾਬ ਨਾਲ, ਦਿਨ ਚੜ੍ਹ ਗਿਆ।